ਬੱਲੂਆਣਾ ਤੋਂ ਖਬਰ ਸਾਹਮਣੇ ਆ ਰਹੀ ਹੈ। ਬੱਲੂਆਣਾ ਦੇ ਵਿੱਚ ਪੁਲਿਸ ਦੀ ਵਰਦੀ ਪਾ ਕੇ ਇੱਕ ਸ਼ਖਸ ਨੇ ਜਿਹੜਾ ਆ 5000 ਦਾ ਦੁਕਾਨਦਾਰ ਦੇ ਨਾਲ ਫਰਾਡ ਕੀਤਾ ਆ। ਤਾਂ ਦੱਸ ਦਈਏ ਕਿ ਮਾਮਲਾ ਉਸ ਵੇਲੇ ਸਾਹਮਣੇ ਆਇਆ ਜਦੋਂ ਇੱਕ ਪੁਲਿਸ ਦੀ ਵਰਦੀ ਪਾ ਕੇ ਇੱਕ ਸ਼ਖਸ ਜਿਹੜਾ ਹੈ ਦੁਕਾਨ ਦੇ ਅੰਦਰ ਦਾਖਲ ਹੁੰਦਾ ਹੈ, ਤਾਂ ਉਸ ਨੂੰ ਕਹਿੰਦਾ ਹੈ ਕਿ ਮੈਂ ਤੈਨੂੰ ਗੂਗਲ ਪੇ ਕਰਦਾ ਹਾਂ, ਤਾਂ ਮੈਨੂੰ ਜਿਹੜਾ ਆ 5000 ਰੁਪਏ ਦਾ ਕੈਸ਼ ਚਾਹੀਦਾ ਆ, ਜ਼ਰੂਰਤ ਆ, ਤਾਂ ਮੈਂ ਕਿਤੇ ਐਮਰਜੈਂਸੀ ਜਾਣਾ। ਇਸੇ ਚੀਜ਼ ਨੂੰ ਲੈ ਕੇ ਜਦੋਂ ਦੁਕਾਨਦਾਰ ਉਸ ਨੂੰ ਜਿਹੜਾ ਆ 5000 ਗਿਣ ਕੇ ਜਿਹੜਾ ਰੱਖ ਦਿੰਦਾ ਹੈ, ਤਾਂ ਜਿਸ ਤੋਂ ਬਾਅਦ ਉਹ ਸ਼ਖਸ ਜਿਸ ਨੇ ਵਰਦੀ ਪਾਈ ਹੋਈ ਸੀਗੀ ਪੁਲਿਸ ਦੀ, ਤਾਂ ਉਸ ਦੇ ਵੱਲੋਂ ਜਿਹੜਾ ਆ ਉਸ ਦਾ ਸਕੈਨਰ ਨੂੰ ਸਕੈਨ ਕਰਕੇ ਉਸ ਨੂੰ ਦਿਖਾ ਦਿੰਦਾ ਆ ਕਿ ਆਹ 5000 ਰੁਪਇਆ ਜਿਹੜਾ ਤੁਹਾਨੂੰ ਪਾਉਣ ਲੱਗਾ ਆ, ਇਹ ਨਾਮ ਤੁਹਾਡਾ ਹੀ ਆ। ਜਦੋਂ ਦੁਕਾਨਦਾਰ ਕਹਿੰਦਾ ਕਿ ਹਾਂ, ਇਹ ਨਾਮ ਮੇਰਾ ਆ, ਇਸ 'ਤੇ 5000 ਰੁਪਇਆ ਪਾ ਦਿਓ। ਇਸੇ ਚੀਜ਼ ਨੂੰ ਲੈ ਕੇ ਤਾਂ ਦੁਕਾਨਦਾਰ ਉਸ ਨੂੰ ਜਿਹੜਾ 5000 ਦਾ ਕੈਸ਼ ਵੀ ਦੇ ਦਿੰਦਾ ਹੈ, ਜਿਸ ਤੋਂ ਬਾਅਦ ਉਹ ਚਲਾ ਜਾਂਦਾ। ਉਸ ਨੂੰ ਕਹਿੰਦਾ ਕਿ ਤੁਹਾਡਾ ਜਿਹੜਾ ਆ ਮੈਨੂੰ ਬੈਲੈਂਸ ਨਹੀਂ ਆਇਆ, ਮੈਸੇਜ ਨਹੀਂ ਆਇਆ। ਤਾਂ ਉਸਨੇ ਕਿਹਾ ਕਿ ਮੈਂ ਪੈਸੇ ਦੇ ਕੇ ਆਉਂਦਾ ਆ। ਉਸ ਤੋਂ ਬਾਅਦ ਆ ਕੇ ਦੇਖਦਾ ਕਿ ਮੈਸੇਜ ਕਿਉਂ ਨਹੀਂ ਆਇਆ। ਇਸੇ ਚੀਜ਼ ਨੂੰ ਲੈ ਕੇ ਜਦੋਂ ਦੁਕਾਨਦਾਰ ਉਸ ਨੂੰ ਉਡੀਕਦਾ ਰਿਹਾ, ਤਾਂ ਉਸ ਤੋਂ ਬਾਅਦ ਉਸ ਨੂੰ ਪਤਾ ਲੱਗਾ ਕਿ ਇਹ ਜਿਹੜਾ ਆ ਪੁਲਿਸ ਦੀ ਵਰਦੀ 'ਚ ਆਏ ਸ਼ਖਸ ਨੇ ਜਿਹੜਾ ਆ ਮੇਰੇ ਨਾਲ ਫਰੋਡ ਕੀਤਾ ਹੈ 5000 ਦਾ, ਤਾਂ ਮੌਕੇ ਤੋਂ ਫਰਾਰ ਹੋ ਗਿਆ। ਤੇ ਦੁਕਾਨਦਾਰ ਦਾ ਕਹਿਣਾ ਹੈ ਕਿ ਇੱਕ ਬਾਈਕ ਤੇ ਆਇਆ ਸੀਗਾ, ਉਹ ਵੀ ਜਿਹੜਾ ਬਿਨਾਂ ਨੰਬਰ ਤੋਂ ਬਾਈਕ ਸੀਗੀ, ਤਾਂ ਉਸ ਤੇ ਬੈਠ ਕੇ ਜਿਹੜਾ ਫਰਾਰ ਹੋ ਗਿਆ। ਦੱਸਦੇ ਕਿ ਵਿਧਾਨ ਸਭਾ ਹਲਕਾ ਪਿੰਡ ਬੱਲੂਆਣਾ ਦੇ ਸਥਿਤ ਅਮੀਰ ਵੇਜ਼ ਸਟੂਡੀਓ ਨਾਮ ਦੀ ਦੁਕਾਨ ਹੈ, ਜਿੱਥੇ ਇਸ ਪੰਜਾਬ ਪੁਲਿਸ ਦੀ ਵਰਦੀ 'ਚ ਆਏ ਸ਼ਖਸ ਨੇ ਜਿਹੜਾ ਆ 5000 ਦਾ ਫਰੋਡ ਕੀਤਾ ਹੈ, ਜਿਸ ਦੀ ਜਿਹੜੀ ਇਹ ਵੀਡੀਓ ਦੁਕਾਨ ਦੇ ਅੰਦਰ ਲੱਗੇ ਕੈਮਰੇ ਦੇ ਵਿੱਚ ਸਾਰੀ ਕੈਦ ਹੋ ਗਈ ਹੈ। ਕਿਸ ਹਾਲਾਤਾਂ ਦੇ ਵਿੱਚ ਆਇਆ ਔਰ ਕਿਸ ਤਰੀਕੇ ਦੇ ਨਾਲ ਇਸ ਨੇ ਜਿਹੜਾ ਆ 5000 ਦਾ ਦੁਕਾਨਦਾਰ ਦੇ ਨਾਲ ਫਰੋਡ ਕੀਤਾ ਆ। ਆਓ ਸੁਣਦੇ ਹਾਂ ਉਸ ਦੁਕਾਨ ਤੇ ਮੌਜੂਦ ਸਾਡੇ ਪੱਤਰਕਾਰ ਨੇ ਦੁਕਾਨਦਾਰ ਦੇ ਨਾਲ ਜਿਹੜੀ ਗੱਲਬਾਤ ਕੀਤੀ ਆ, ਕਿਵੇਂ ਉਸ ਨਾਲ ਫਰੋਡ ਹੋਇਆ। ਆਓ ਸੁਣਦੇ ਹਾਂ ਉਸ ਦੀ ਜ਼ੁਬਾਨੀ।
Dainik Savera ਟੀਵੀ ਦੇਖ ਰਹੇ ਹੋ ਤੁਸੀਂ, ਅਸੀਂ ਮੌਜੂਦ ਹਾਂ ਬੱਲੂਆਣਾ ਵਿੱਚ, ਜਿੱਥੇ ਤੁਹਾਨੂੰ ਦੱਸ ਦਈਏ ਇੱਕ ਸਟੂਡੀਓ ਦੇ ਵਿੱਚ ਜਿਹੜਾ ਹੈਗਾ ਪੰਜਾਬ ਪੁਲਿਸ ਦੀ ਵਰਦੀ ਵਿੱਚ ਆਏ ਸ਼ਖਸ ਨੇ ਜਿਹੜਾ ਹੈਗਾ 5000 ਦੀ ਠੱਗੀ ਮਾਰੀ ਹੈ। ਆਪਾਂ ਅੰਦਰ ਚੱਲਦੇ ਹਾਂ ਵੀ ਜਿਹੜਾ ਹੈਗਾ ਇਹਨਾਂ ਨਾਲ ਠੱਗੀ ਕਿਸ ਤਰ੍ਹਾਂ ਵੱਜੀ। ਤਾਂ ਆਪਾਂ ਦੁਕਾਨ ਦੇ ਵਿੱਚ ਆ ਗਏ ਹਾਂ, ਜਿੱਥੇ ਤੁਹਾਨੂੰ ਦੱਸ ਦਈਏ ਜਿਹੜਾ ਪੰਜਾਬ ਪੁਲਿਸ ਦੀ ਵਰਦੀ ਵਿੱਚ ਜਿਹੜਾ ਸ਼ਖਸ ਆਂਦਾ ਹੈ, ਉਹ ਇੱਥੇ ਆ ਕੇ ਖੜਦਾ ਹੈ। ਆਪਣੇ ਕੈਮਰਾਮੈਨ ਨੂੰ ਕਹੂੰਗਾ ਦਿਖਾ ਦਿਓ, ਇੱਥੇ ਆ ਕੇ ਖੜਦਾ ਹੈ। ਇਹ ਬਾਈ ਉਵੇਂ ਬੈਠੇ ਰਹਿੰਦੇ ਨੇ, ਜਿਹੜਾ ਕਿ ਮੈਨ ਜਿਹੜੇ ਮਾਲਕ ਨੇ ਉਹ ਇੱਥੇ ਬੈਠੇ ਨੇ ਤੇ ਸਾਹਮਣੇ CCTV footage ਲੱਗੀ ਹੈ, ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ। ਇਸ CCTV footage ਦੇ ਵਿੱਚ ਜਿਹੜਾ ਗਾ ਉਹ ਕੈਦ ਹੁੰਦਾ ਹੈ ਤੇ ਇੱਥੇ ਆ ਕੇ ਜਿਹੜਾ ਗਾ ਇਸੇ ਇਸੇ ਖਿੜਕੀ ਦੇ ਰਾਹੀਂ ਜਿਹੜਾ ਗਾ ਹੱਥ ਮਿਲਾਉਂਦਾ ਹੈ, ਸਤਿ ਸ੍ਰੀ ਅਕਾਲ ਬੋਲਦਾ ਹੈ ਤੇ ਜਿਹੜਾ ਗਾ ਬਾਈ ਜਿਹੜਾ ਗਾ ਉਹਦੇ ਉੱਤੇ ਵਿਸ਼ਵਾਸ ਕਰਕੇ ਜਿਹੜਾ ਗਾ ਗੱਲਬਾਤ ਚੰਗੀ ਤਰ੍ਹਾਂ ਕਰਦਾ ਗਾ। ਉਸ ਤੋਂ ਬਾਅਦ ਜਿਹੜਾ ਗਾ ਠੱਗੀ ਮਾਰਦਾ। ਆਪਾਂ ਬਾਈ ਨਾਲ ਗੱਲਬਾਤ ਕਰਾਂਗੇ ਜਿਹੜਾ ਗਾ ਠੱਗੀ ਕਿਸ ਤਰ੍ਹਾਂ ਵੱਜੀ।
ਅਮੀਰ ਚੰਦ ਹੈ ਜੀ ਨਾਮ।
ਕਿਸ ਨਾਮ ਤੋਂ ਦੁਕਾਨ ਹੈ?
ਦੁਕਾਨ ਆਪਣਾ ਸਟੂਡੀਓ ਹੈਗਾ ਜੀ, ਅਮੀਰ ਵੇਜ ਡਿਜੀਟਲ ਸਟੂਡੀਓ।
ਜੀ।
ਹਾਂਜੀ। ਬਸ ਇੱਕ ਪੁਲਿਸ ਮੁਲਾਜ਼ਮ ਆਏ ਆ ਜੀ ਬਾਹਰ ਇੱਥੇ ਮੇਰੇ ਕੋਲ, ਤੇ ਮੈਂ ਬੈਠਾ ਸੀ, ਮੈਂ ਦੇਖ ਰਿਹਾ ਸੀ, ਮੈਂ ਕਿਹਾ ਮੁਲਾਜ਼ਮ ਆ ਗਿਆ, ਕੋਈ ਕੰਮ ਹੋਣਾ।
ਹੂੰ ਹੂੰ
ਇੱਥੇ ਆ ਕੇ ਸਤਿ ਸ੍ਰੀ ਅਕਾਲ ਬੁਲਾਈ ਹੈ, ਹੋਰ ਅਮੀਰ ਬਾਈ ਕੀ ਹਾਲ ਹੈ ਜੀ, ਇੱਦਾਂ ਕਰਕੇ ਮਿਲੇ ਜਿੱਦਾਂ ਮੈਨੂੰ ਬੜੀ ਦੇਰ ਦੇ ਜਾਣਦੇ ਆ।
ਹੂੰ
ਮੈਂ ਮਿਲਿਆ, ਮੈਂ ਵੀ ਥੋੜਾ ਡਾਊਟ ਹੋ ਗਿਆ, ਮੈਂ ਪਛਾਣਨ ਲੱਗ ਗਿਆ। ਮੈਂ ਕਿਹਾ ਯਾਰ ਚਲੋ ਹੋ ਸਕਦਾ ਕਈ ਵਾਰੀ ਮਿਲੇ ਹੋਈਏ ਕਿਤੇ ਫੀਲਡ 'ਚ, ਕਈ ਵਾਰੀ ਮਿਲ ਲਈਦਾ। ਤੇ ਹਾਲ ਚਾਲ ਪੁੱਛਿਆ ਉਹਨਾਂ ਨੇ, ਕਹਿੰਦੇ ਪਹਿਲੇ ਤਾਂ ਪਾਣੀ ਪਿਲਾਓ ਮੈਨੂੰ। ਮੈਂ ਪਾਣੀ ਪਿਲਾਇਆ ਮੁੰਡੇ ਨੂੰ, ਮੈਂ ਕਿਹਾ ਪਾਣੀ ਦਿਓ ਜੀ।
ਕਹਿੰਦੇ ਪੈਸੇ ਕਢਾਉਣੇ ਆ, ਕਹਿੰਦੇ ਮੈਂ ਹੁਣ ਇੱਥੇ ਕਟਿੰਗ ਕਰਵਾਈ ਜਾਂਦਾ ਸੀ ਨਾਈ ਕੋਲ, ਤੇ ਕਹਿੰਦੇ ਮੇਰੇ ਨਾ ਕਿਸੇ ਮੁਲਾਜ਼ਮ ਦੋਸਤ ਨੂੰ ਲੋੜ ਪੈ ਗਈ 5000 ਰੁਪਏ ਦੀ, ਤੇ ਉਹ ਉਹਨਾਂ ਦੇ ਬੇਟੇ ਨੂੰ ਪੀਜੀਆਈ ਲੈ ਕੇ ਜਾਣਾ, ਕਹਿੰਦਾ ਰੋਡ ਤੇ ਖੜੇ ਆ, ਗੱਡੀ 'ਚ ਬੈਠੇ ਆ, ਤੇ ਕਹਿੰਦੇ ਤੁਸੀਂ ਕੈਸ਼ ਦੇ ਦੋਗੇ, ਮੈਂ ਤੁਹਾਨੂੰ ਗੂਗਲ ਪੇ ਕਰ ਦੇਣਾ। ਮੈਂ ਕਿਹਾ ਹਾਂਜੀ ਕੋਈ ਗੱਲ ਨਹੀਂ, ਤੁਸੀਂ ਕਰ ਦਿਓ, ਮੈਂ ਦੇ ਦਿੰਦਾ। ਮੈਨੂੰ ਕਹਿੰਦੇ ਨਾਲ ਕਿੰਨੇ ਪੈਸੇ ਲਓਗੇ ਤੁਸੀਂ? ਮੈਂ ਕਿਹਾ ਚਲ ਕੋਈ ਨਾ, ਐਮਰਜੈਂਸੀ ਹੈ ਵੀ ਤੁਸੀਂ ਲੈ ਜਾਓ, ਕੋਈ ਨਹੀਂ ਮੈਂ ਕਰ ਦਿੰਦਾ। ਤੇ ਖੜੇ ਰਹੇ ਮੇਰੇ ਕੋਲ 2 ਮਿੰਟ, ਗੱਲਾਂ ਬਾਤਾਂ ਕਰਨ ਲੱਗ ਗਏ। ਤੇ ਉਹਨਾਂ ਨੇ ਕੋਈ ਏਦਾਂ ਸ਼ੋਅ ਨਹੀਂ ਕੀਤਾ ਵੀ ਜਿੱਦਾਂ ਉਹਨਾਂ ਨੂੰ ਕੋਈ ਜਲਦਬਾਜ਼ੀ ਹੈ ਜਾਂ ਕੁਛ ਹੈ, ਆਰਾਮ ਨਾਲ ਗੱਲਬਾਤ ਕਰੀ ਜੇ। ਕਹਿੰਦੇ ਮੇਰੇ ਪਰਿਵਾਰ ਵੀ ਇੱਥੇ ਬੱਸ ਸਟੈਂਡ ਤੇ ਹੀ ਹੈ, ਮੈਂ ਬੇਟੀ ਨੂੰ ਬੁਲਾ ਦੇਣਾ, ਮੇਰੀ ਬੇਟੀ ਦਾ ਪੈਨ ਕਾਰਡ ਬਣਾਉਣ ਵਾਲਾ ਹੈ, ਬਣਾ ਦੋਗੇ? ਮੈਂ ਕਿਹਾ ਹਾਂਜੀ ਬਣਾ ਦਾਂਗੇ ਜੀ। ਫਿਰ ਉਹਨਾਂ ਨੇ ਫੋਨ ਕੀਤਾ ਆਪਦੀ ਬੇਟੀ ਨੂੰ ਤੇ ਕਹਿੰਦਾ ਸੰਦੀਪ ਬੇਟਾ ਤੁਸੀਂ ਆ ਜਾਓ ਅਮੀਰ ਅੰਕਲ ਦੀ ਦੁਕਾਨ ਤੇ, ਤੇ ਪੈਨ ਕਾਰਡ ਬਣਾ ਲਈਏ ਆਪਾਂ। ਮੈਨੂੰ ਥੋੜਾ ਹੋ ਗਿਆ ਵੀ ਚੱਲ ਠੀਕ ਹੈ, ਜਾਣਕਾਰੀ ਹੈ, ਲੋਕਲ ਹੀ ਬੰਦਾ ਹੈਗਾ, ਮੈਂ ਕਿਹਾ ਕੋਈ ਗੱਲ ਨਹੀਂ। ਤੇ ਉਹ ਸਕੈਨਰ ਤੇ ਕਹਿੰਦੇ ਦਿਓ ਮੈਨੂੰ, ਮੈਂ ਸਕੈਨ ਕਰ ਦਿੰਦਾ। ਮੈਂ ਸਕੈਨਰ ਦੇਤਾ, ਮੈਂ ਕਿਹਾ ਜੀ ਕਰ ਲਓ ਸਕੈਨ। ਉਹਨਾਂ ਨੇ ਪੇਮੈਂਟ ਸਕੈਨ ਕਰਨ ਤੋਂ ਕੱਲਾ ਸਕੈਨ ਕਰਕੇ ਮੈਨੂੰ ਦਿਖਾਤਾ, ਕਹਿੰਦੇ ਜੀ ਆਹ ਤੁਹਾਡਾ ਨਾਮ ਹੀ ਆ ਰਿਹਾ ਇਹਦੇ ਤੇ। ਮੈਂ ਕਿਹਾ ਹਾਂਜੀ ਸਹੀ ਹੈ, ਮੇਰਾ ਨਾਮ ਹੀ ਹੈ। ਕਹਿੰਦੇ ਚਲੋ ਠੀਕ ਹੈ। ਉਹਨਾਂ ਨੇ ਜੀ ਸਕੈਨ ਕੀਤਾ ਜਾਂ ਪੇਮੈਂਟ ਕਰਤੀ ਤੇ ਕਰਕੇ ਮੈਨੂੰ ਕਹਿੰਦੇ ਹੋ ਗਈ ਜੀ। ਮੈਂ ਪੈਸੇ ਨਾ ਗਿਣ ਰੱਖੇ ਸੀ, ਮੈਂ ਕਿਹਾ ਚੱਲ ਯਾਰ ਲੋੜ ਹੈ ਉਧਰ ਕੋਈ ਐਮਰਜੈਂਸੀ ਖੜਾ ਮਰੀਜ਼ ਹੈਗਾ, ਪੇਮੈਂਟ ਆਪਾਂ ਦੇ ਦਿੰਦੇ ਹਾਂ ਵੀ ਚੱਲ ਲੇਟ ਨਾ ਕਰੀਏ। ਤੇ ਮੈਂ ਕਿਹਾ ਜੀ ਮੈਨੂੰ ਮੈਸੇਜ ਨਹੀਂ ਆਇਆ ਤੁਹਾਡੀ ਪੇਮੈਂਟ ਦਾ। ਕਹਿੰਦਾ ਤਾਂ ਤੁਸੀਂ ਦੇਖ ਲਓ ਪੇਟੀਐਮ ਤੇ ਕੀਤੀ ਹੈ ਤੇ ਮੈਂ ਪੇਮੈਂਟ ਫੜਾਵਾਂ ਉਹਨਾਂ ਨੂੰ, ਤੇ ਤੁਸੀਂ 2 ਮਿੰਟ ਦੇਖੋ ਮੈਂ ਹੁਣੇ ਆ ਗਿਆ। ਨਾਲੇ ਕਹਿੰਦਾ ਮੇਰੀ ਬੇਟੀ ਵੀ ਆਈ ਜਾਂਦੀ, ਉਹਦਾ ਪੈਨ ਕਾਰਡ ਬਣਾਉਣਾ ਹੈ, ਤੇ ਉਹਨਾਂ ਨੂੰ ਇੱਥੇ ਬਿਠਾ ਲਿਆ ਜੀ, ਮੈਂ ਹੁਣੇ ਆ ਗਿਆ। ਮੈਂ ਪੇਮੈਂਟ ਫੜਾਤੀ ਤੇ ਮੈਂ ਦੇਖਣ ਲੱਗ ਗਿਆ, ਮੈਂ ਕਿਹਾ ਜੀ ਚਲੋ ਮੈਂ ਚੈੱਕ ਕਰ ਲੈਂਦਾ। ਮੈਂ ਥੋੜਾ ਜਿਹਾ ਚੈੱਕ ਕੀਤਾ, ਮੈਨੂੰ ਲੱਗਿਆ ਵੀ ਮੈਸੇਜ ਨਹੀਂ ਆਇਆ, ਕਿਉਂ ਪੇਟੀਐਮ ਤੇ ਕਰਦਾ ਤਾਂ ਵੀ ਮੈਸੇਜ ਆਉਣਾ ਸੀ। ਮੈਂ ਫਟਾਫਟ ਬਾਹਰ ਦੇਖਿਆ, ਬਾਹਰ ਉਹਨਾਂ ਕੋਲ ਪਲਟੀਨਾ ਮੋਟਰਸਾਈਕਲ ਸੀ ਬਿਨਾਂ ਨੰਬਰ ਤੋਂ, ਉਹਨਾਂ ਨੇ ਮੋਟਰਸਾਈਕਲ ਘੁਮਾਇਆ ਤੇ ਐਨ ਹੋ ਗਏ। ਮੈਂ ਫਟਾਫਟ ਇਧਰੋਂ ਦੀ ਬਾਹਰ ਨਿਕਲ ਕੇ ਆਪਦਾ ਬਾਈਕ ਸਟਾਰਟ ਕੀਤਾ, ਮੈਂ ਵੀ ਪਿੱਛਾ ਕੀਤਾ, ਪਰ ਉਹ ਮੈਨੂੰ ਮਿਲਿਆ ਨਹੀਂ ਜੀ। ਉਹ ਮੇਰੇ ਨਾਲ ਫਰਾਡ ਕਰ ਗਿਆ ਜੀ। ਮੈਨੂੰ ਤਾਂ ਮੈਂ ਪੁਲਿਸ ਮੁਲਾਜ਼ਮ ਸਮਝ ਕੇ ਉਸ ਨਾਲ ਇਸ ਚੀਜ਼ ਦਾ ਮਤਲਬ ਵੀ ਥੋੜੀ ਸਦਭਾਵਨਾ ਰੱਖੀ ਵੀ ਚੱਲ ਠੀਕ ਆ, ਕੋਈ ਨਹੀਂ ਮੁਲਾਜ਼ਮ ਆ, ਨਹੀਂ ਤਾਂ ਐਵੇਂ ਅਸੀਂ ਕਿਸੇ ਨੂੰ ਪੈਸੇ ਦਿੰਦੇ ਨਹੀਂ ਜਿੰਨੀ ਦੇਰ ਤੱਕ ਸਾਨੂੰ ਪ੍ਰੋਪਰ ਆ ਨਾ ਜਾਣ।
ਹੁਣ ਜਿਹੜਾ ਹੈਗਾ ਆਮ ਲੋਕਾਂ ਨੂੰ ਕੀ ਅਪੀਲ ਕਰੋਗੇ, ਇਸ ਤਰ੍ਹਾਂ ਜਿਹੜੀਆਂ ਠੱਗੀਆਂ ਵੱਧ ਰਹੀਆਂ?
ਇਹ ਠੱਗੀਆਂ ਤੋਂ ਬਚੋ ਜੀ, ਬਹੁਤ ਬੁਰਾ ਹਾਲ ਹੈ ਜੀ, ਬੜੀ ਮਿਹਨਤ ਨਾਲ ਪੈਸੇ ਕਮਾਏ ਜਾਂਦੇ ਆ ਤੇ ਅੱਜ ਕੱਲ੍ਹ ਤਾਂ ਮੰਦਾ ਚੱਲੀ ਜਾਂਦਾ, ਦੁਕਾਨਾਂ ਤੇ ਵਿਹਲੇ ਬੈਠੇ ਆ ਜੀ, ਹੱਕ ਦੇ ਪੈਸੇ ਹੁੰਦੇ ਆ ਤੇ ਇਸ ਤਰ੍ਹਾਂ ਦੇ ਠੱਗ ਜਦੋਂ ਕਰ ਜਾਂਦੇ ਜੀ ਬਹੁਤ ਦੁੱਖ ਹੁੰਦਾ ਹੈਗਾ। ਤੇ ਪ੍ਰਸ਼ਾਸਨ ਨੂੰ ਇੱਕ ਬੇਨਤੀ ਹੈ ਜੀ, ਮੇਰੀ ਅਪੀਲ ਹੈ ਕਿ ਪੁਲਿਸ ਪ੍ਰਸ਼ਾਸਨ ਇਸ ਵੱਲ ਠੋਸ ਧਿਆਨ ਦੇਵੇ, ਕਿਉਂਕਿ ਪੁਲਿਸ ਦਾ ਨਾਮ ਬਦਨਾਮ ਹੋ ਰਿਹਾ ਹੈ। ਇੱਕ ਪੱਗ ਬੰਨ੍ਹ ਕੇ ਬੰਦਾ ਜੇ ਇਸ ਤਰ੍ਹਾਂ ਦੁਕਾਨਾਂ ਤੇ ਠੱਗੀਆਂ ਕਰ ਜਾਏਗਾ।
ਕੀ ਲੱਗਦਾ ਕੀ ਸੀਗਾ, ਵਰਦੀ ਬਕਾਇਦਾ ਪੁਲਿਸ ਸੀਗਾ, ਕੀ ਲੱਗਦਾ ਕੀ ਹੈ?
ਖਾਕੀ ਪੈਂਟ ਪਾਈ ਸੀ ਜੀ ਪੁਲਿਸ ਵਾਲੀ, ਆਪਣੇ ਖਾਕੀ ਪੱਗ ਸੀ, ਲਾਲ 50 ਲੱਗੀ ਹੋਈ ਸੀ ਤੇ ਪੰਜਾਬ ਪੁਲਿਸ ਦੀ ਟੀ-ਸ਼ਰਟ ਹੈ ਜਿੱਥੇ ਪਿੱਛੇ ਲਿਖਿਆ ਹੁੰਦਾ ਪੰਜਾਬ ਪੁਲਿਸ, ਇੱਥੇ ਸ਼ੁਭ ਕਰਮ ਵਾਲਾ ਲੋਗੋ ਸੀਗਾ। ਤੇ ਪੂਰਾ ਉਹ ਜੀ ਮੁਲਾਜ਼ਮ ਕਹਿੰਦਾ ਮੈਂ ਇੱਥੇ ਨਾਕੇ ਤੇ ਹੀ ਹੁੰਨਾ, ਕਹਿੰਦਾ ਜੀ ਕਈ ਵਾਰੀ ਆਉਂਦੇ ਆ ਤੁਹਾਡੀ ਦੁਕਾਨ ਤੇ, ਤੁਸੀਂ ਮਿਲਦੇ ਨਹੀਂ, ਕਹਿੰਦਾ ਹੁਣ ਮੈਂ ਬੜੀ ਦੇਰ ਬਾਅਦ ਆਇਆ ਤੁਹਾਡੇ ਕੋਲ, ਕਹਿੰਦਾ ਚੱਕਰ ਨਹੀਂ ਲੱਗਦਾ ਜੀ। ਬਸ ਉਹ ਮੁਲਾਜ਼ਮ ਹੀ ਸ਼ੋਅ ਕੀਤਾ ਜੀ ਉਹਨੇ ਮੈਨੂੰ ਸਾਰਾ।
ਮੁਲਾਜ਼ਮ ਸਮਝ ਕੇ ਮੈਂ ਵੀ ਚੱਲ ਫੜਾ ਤੇ ਪੈਸੇ, ਮੈਂ ਕੋਈ ਨਾ।
ਇਸ ਬਾਬਤ ਕੋਈ ਪੁਲਿਸ ਨਾਲ ਗੱਲਬਾਤ ਹੋਈ ਹੈ?
ਪੁਲਿਸ ਨਾਲ ਜੀ ਕੋਈ ਗੱਲਬਾਤ ਨਹੀਂ ਹੋਈ, ਕਿਉਂਕਿ ਪੁਲਿਸ ਦੇ ਅੱਗੇ ਵੀ ਇੱਥੇ ਸਾਡੇ ਪਿੰਡ 'ਚ ਦੋ ਤਿੰਨ ਚਾਂਸ ਹੋਏ ਆ। ਪੁਲਿਸ ਨੂੰ ਰਿਪੋਰਟ ਦਿੱਤੀ ਹੈ, ਪੁਲਿਸ ਕਹਿੰਦੀ ਹੈ ਜੀ ਤੁਸੀਂ ਆਪ ਬੰਦਾ ਲੱਭ ਲਓ, ਜਦੋਂ ਲੱਭ ਜੇ ਤਾਂ ਸਾਨੂੰ ਫੋਨ ਕਰ ਦਿਓ ਜੀ। ਇਸ ਤੋਂ ਜੀ ਪੁਲਿਸ ਦਾ ਕੋਈ ਕਰੜਾ ਪੱਖ ਨਹੀਂ ਮਿਲਿਆ ਮੈਨੂੰ, ਇਸ ਕਰਕੇ ਮੇਰਾ ਮਨ ਨਹੀਂ ਵੱਜਿਆ ਜਾਣ ਤੇ।
ਅੱਜ ਕੋਈ ਉੱਚ ਅਧਿਕਾਰੀ ਨਾਲ ਗੱਲਬਾਤ ਹੋਈ ਹੋਣੀ ਹੈ?
ਉਚਿਤ ਅਧਿਕਾਰੀ ਡੀਐਸਪੀ ਸਾਹਿਬ ਨਾਲ ਗੱਲ ਹੋਈ ਹੈ ਜੀ ਅੱਜ। ਉਹਨਾਂ ਨੇ ਵਿਸ਼ਵਾਸ ਦਵਾਇਆ, ਕਹਿੰਦੇ ਜੀ ਮੈਂ ਇਸ ਚੀਜ਼ ਦਾ ਮਤਲਬ ਪੈਰਵਾਈ ਕਰਦਾ ਤੇ ਤੁਹਾਨੂੰ ਇਨਸਾਫ ਮਿਲੇਗਾ। ਬਾਕੀ ਪੁਲਿਸ ਨਾਲ ਗੱਲ ਕਰਨ ਦਾ ਮੁੱਦਾ ਹੀ ਨਹੀਂ ਰਹਿ ਗਿਆ ਜਦੋਂ ਪੈਸੇ ਹੀ ਪੁਲਿਸ ਲੈ ਗਈ ਸਾਡੇ ਕੋਲੋਂ ਜੀ। ਮੇਰੇ ਭਾਅ ਦਾ ਤਾਂ ਪੰਜਾਬ ਪੁਲਿਸ ਹੀ ਲੈ ਗਈ ਹੈ ਜੀ।
ਠੀਕ।
ਇਹ ਹੁਣ ਜਾਂਚ ਕਰਨੀ ਇਹਨਾਂ ਨੇ, ਅਫਸਰਾਂ ਨੇ ਕਰਨੀ, ਇਹਨਾਂ ਨੂੰ ਪਤਾ ਜੀ।
ਕੋਈ ਹੋਰ ਵੀ ਜਿਹੜੇ ਕਿ ਇਸ ਤਰ੍ਹਾਂ ਦੀ ਘਟਨਾ ਹੋਈ ਹੈ?
ਹਾਂਜੀ, ਮੈਂ ਕੱਲ੍ਹ ਨਾ ਸੋਸ਼ਲ ਮੀਡੀਆ ਤੇ ਪਾਤਾ ਸੀ ਸ਼ਾਮ ਨੂੰ। ਉਸ ਤੋਂ ਬਾਅਦ ਮੈਨੂੰ ਤਿੰਨ ਚਾਰ ਥਾਵਾਂ ਤੋਂ, ਅਲੱਗ-ਅਲੱਗ ਥਾਵਾਂ ਤੋਂ, ਅਬੋਹਰ ਤੋਂ ਵੀ ਆਏ ਆ ਦੋ ਫੋਨ। ਉਹਨਾਂ ਕੋਲ ਵੀ ਇਹ ਬੰਦਾ ਗਿਆ ਜੀ ਕੱਲ ਮੋਬਾਈਲਾਂ ਵਾਲੀ ਦੁਕਾਨਾਂ, ਪਰ ਉਹਨਾਂ ਨੇ ਪੈਸੇ ਨਹੀਂ ਦਿੱਤੇ ਕਿਉਂਕਿ ਉਹਨਾਂ ਕੋਲ ਹੈਗੇ ਵੀ ਸੀ ਤੇ ਉਹ ਕਹਿੰਦੇ ਵੀ ਸਾਨੂੰ ਮੈਸੇਜ ਆਵੇਗਾ ਤਾਂ ਅਸੀਂ ਦੇਵਾਂਗੇ, ਅਸੀਂ ਨਹੀਂ ਦਿੰਦੇ। ਪਰ ਮੈਂ ਮੁਲਾਜ਼ਮ ਸਮਝ ਕੇ ਤਰਸ ਕਰ ਗਿਆ ਵੀ ਚਲ ਉਹਨਾਂ ਦਾ ਬੱਚਾ ਐਡਮਿਟ ਹੈ ਤੇ ਮੈਂ ਪੈਸੇ ਦੇ ਬੈਠਾ ਜੀ।
ਠੀਕ। ਆਪਾਂ ਬਾਈ ਨਾਲ ਗੱਲਬਾਤ ਕੀਤੀ ਹੈ ਵੀ ਉਹਨਾਂ ਨਾਲ ਠੱਗੀ ਕਿਸ ਤਰ੍ਹਾਂ ਵੱਜੀ, ਮੌਕੇ ਦੀਆਂ ਤਸਵੀਰਾਂ ਵੀ ਜਿਹੜੀ ਹੈ CCTV ਕੈਮਰੇ ਦੇ ਵਿੱਚ ਕੈਦ ਹੋ ਗਈਆਂ। ਇਹ ਜਿਹੜਾ ਗਾ ਪੰਜਾਬ ਪੁਲਿਸ ਦੀ ਜਿਹੜੀ ਵਰਦੀ ਦੇ ਵਿੱਚ ਜਿਹੜਾ ਸ਼ਖਸ ਜਿਹੜਾ ਆਂਦਾ ਗਾ, ਕਈ ਥਾਵਾਂ ਤੇ ਜਿਹੜਾ ਗਾ ਘਟਨਾ ਨੂੰ ਅੰਜਾਮ ਦੇ ਚੁੱਕਿਆ ਹੈ। ਹੁਣ ਵੇਖਣਾ ਹੋਵੇਗਾ ਜਿਹੜਾ ਗਾ ਇਸ ਦਾ ਜਿਹੜਾ ਗਾ ਅੱਗੇ ਕਿਹੜੇ ਕਿਹੜੇ ਲੋਕ ਜਿਹੜੇ ਸ਼ਿਕਾਰ ਹੁੰਦੇ ਨੇ। ਪਰ ਲੇਕਿਨ ਜਿਹੜਾ ਗਾ ਪੰਜਾਬ ਪੁਲਿਸ ਨੂੰ ਜਿਹੜਾ ਗਾ ਦੁਕਾਨਦਾਰਾਂ ਨੂੰ ਜਿਹੜੀ ਕੰਪਲੇਂਟ ਦੇ ਦੇਣੀ ਚਾਹੀਦੀ ਹੈ ਤਾਂ ਕਿ ਇਸ ਸ਼ਖਸ ਦੇ ਉੱਤੇ ਜਿਹੜੀ ਹੈ ਕਾਨੂੰਨੀ ਕਾਰਵਾਈ ਹੋ ਸਕੇ। ਇਹ ਵੀ ਜਿਹੜਾ ਗਾ ਪੁਲਿਸ ਜਿਹੜਾ ਗਾ ਇਸ ਮਾਮਲੇ ਦੇ ਵਿੱਚ ਵੀ ਜਿਹੜਾ ਤਫਤੀਸ਼ ਕਰੇ ਵੀ ਬਾਕੀ ਜਿਹੜਾ ਗਾ ਪੁਲਿਸ ਮੁਲਾਜ਼ਮ ਹੈ ਜਾਂ ਪੁਲਿਸ ਮੁਲਾਜ਼ਮ ਦੀ ਵਰਦੀ ਦੀ ਆੜ ਦੇ ਵਿੱਚ ਜਿਹੜਾ ਗਾ ਇਸ ਤਰ੍ਹਾਂ ਲੋਕਾਂ ਨਾਲ ਜਿਹੜੀ ਹੈ ਠੱਗੀ ਠੋਰ ਦਾ ਕੰਮ ਜਿਹੜਾ ਰੱਖਿਆ ਹੈ। ਸੁਦਾਨ ਡੀਐਸਪੀ ਸਾਹਿਬ ਦੇ ਕੋਲ ਹੈ, ਜਿੱਥੇ ਤੁਹਾਨੂੰ ਦੱਸਦੀਏ ਬੱਲੂਆਣਾ ਦੇ ਵਿੱਚ ਇੱਕ ਜਿਹੜੀ ਇੱਕ ਵੀਡੀਓ ਵਾਇਰਲ ਹੋਈ ਸੀ, ਜਿੱਥੇ ਇੱਕ ਪੁਲਿਸ ਮੁਲਾਜ਼ਮ ਦੀ ਜਿਹੜੀ ਵਰਦੀ ਪਾ ਕੇ ਜਿਹੜਾ ਗਾ ਦੁਕਾਨਦਾਰ ਨਾਲ ਜਿਹੜੀ ਠੱਗੀ ਕਰਦਾ ਹੈ, ਉਸ ਬਾਬਤ ਜਿਹੜਾ ਗਾ ਪੁਲਿਸ ਵੱਲੋਂ ਜਿਹੜਾ ਗਾ ਕੀ ਐਕਸ਼ਨ ਲਿਆ ਜਾ ਰਿਹਾ ਹੈ, ਆਪਾਂ ਸਾਰੀ ਜਾਣਕਾਰੀ ਡੀਐਸਪੀ ਤੇਜਿੰਦਰਪਾਲ ਜੀ ਨਾਲ ਕਰਦੇ ਹਾਂ।
ਮੈਨੂੰ ਪਤਾ ਲੱਗਿਆ ਕਿ ਪ੍ਰੈਸ ਫੋਟੋਗ੍ਰਾਫਰ ਹੈਗੇ ਆ, ਪ੍ਰੈਸ ਦਾ ਕੰਮ ਕਰਦੇ ਆ, ਉਹਨਾਂ ਵੱਲੋਂ ਪਤਾ ਲੱਗਿਆ ਕਿ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਇੱਕ ਨੌਜਵਾਨ ਮੋਟਰਸਾਈਕਲ ਤੇ ਸਵਾਰ ਹੋ ਕੇ ਆਉਂਦਾ। ਉਹਨੇ ਪੁਲਿਸ ਦੀ ਜਿਹੜੀ ਟ੍ਰੇਨਿੰਗ ਟਾਈਪ ਵਰਦੀ ਹੈਗੀ ਆ ਉਹ ਪਾਈ ਹੋਈ ਆ, ਖਾਕੀ ਪੱਗ ਹੈ, ਵਾਈਟ ਟੀ-ਸ਼ਰਟ ਹੈ ਜਿਹੜੀ ਪੁਲਿਸ ਦੀ ਹੁੰਦੀ ਹੈ ਔਰ ਖਾਕੀ ਪੈਂਟ ਹੈ। ਔਰ ਉਹ ਆ ਕੇ ਬਹਾਨਾ ਲਾਉਂਦਾ ਦੁਕਾਨ ਤੇ, ਅਮੀਰ ਵੇਸ ਫੋਟੋ ਸਟੂਡੀਓ ਹੈ, ਉਹਦਾ ਮਾਲਕ ਹੈ ਅਮੀਰ ਚੰਦ ਬੱਲੂਆਣਾ। ਉਹਨੂੰ ਆ ਕੇ ਬਹਾਨਾ ਲਾਉਂਦਾ ਵੀ ਸਾਡਾ ਕੋਈ ਬੱਚਾ ਜਿਹੜਾ ਬਿਮਾਰ ਹੈ, ਉਹਨੂੰ ਸਖਤ ਲੋੜ ਆ ਸਾਡੇ ਮੁਲਾਜ਼ਮ ਦੇ ਨੂੰ, ਤੇ ਉਹਦੇ ਵਾਸਤੇ ਪੈਸਿਆਂ ਦੀ ਕਮੀ ਆ, ਵੀ ਮੈਨੂੰ 5000 ਰੁਪਈਆ ਦੇ। ਉਹਦੇ ਤੇ ਪੁਲਿਸ ਦੀ ਵਰਦੀ ਦੇਖ ਕੇ ਚਲੋ ਬੰਦੇ ਦੇ ਮਨ 'ਚ ਆਇਆ, ਵਧੀਆ ਲੱਗਿਆ, ਉਹਨੇ ਪੁਲਿਸ ਸਪੋਰਟ ਕਰਨ ਖਾਤਰ 3000 ਰੁਪਈਆ ਉਹਨੂੰ ਦੇਤਾ। ਤੇ ਉਹਨੇ ਉਹ ਡਰਾਮਾ ਕੀਤਾ ਵੀ ਮੈਂ ਉਹਦੇ ਜਿਹੜਾ ਹੈਗਾ ਉਹ ਬਾਰ ਕੋਡ ਹੁੰਦਾ, ਉਹਦੇ ਸਕੈਨ ਕਰਕੇ ਤੇ ਪੈਸੇ ਤੁਹਾਨੂੰ ਪਾ ਦਿੰਦਾ, ਤੇ ਪਰ ਉਹ ਹੁੰਦੇ ਨਹੀਂ, ਟ੍ਰਾਂਜ਼ੈਕਟ ਨਹੀਂ ਹੁੰਦੇ। ਉਹਨੂੰ ਗੱਲਾਂ 'ਚ ਲਾ ਕੇ ਵੀ ਕੋਈ ਗੱਲ ਨਹੀਂ, ਮੈਂ ਇੱਥੇ ਰੋਜ਼ ਨਾਕਾ ਲਾਉਣਾ ਤੇ ਮੈਂ ਤੁਹਾਨੂੰ ਮਿਲ ਲੂੰਗਾ, ਕੋਈ ਗੱਲ ਨਹੀਂ, ਆ ਜਾਣਗੇ ਪੈਸੇ। ਤੇ ਇਹਨਾਂ ਕਹਿ ਕੇ ਗੱਲਾਂ ਕਰਦਾ ਕਰਦਾ ਮੋਟਰਸਾਈਕਲ ਤੇ ਨਿਕਲ ਜਾਂਦਾ। ਦੁਕਾਨਦਾਰ ਨੂੰ ਸ਼ੱਕ ਪੈਂਦਾ ਤਾਂ ਉਹਦੇ ਮਗਰ ਜਾਂਦਾ, ਦੇਖਦਾ ਕਿ ਕੀ ਗੱਲਬਾਤ ਹੈ, ਪਰ ਉਦੋਂ ਤੱਕ ਉਹ ਜਾ ਚੁੱਕਿਆ ਹੁੰਦਾ। ਤੇ ਇਹਦੇ 'ਚ ਹੀ ਜਦੋਂ ਹੋਰ ਪਾਸਿਓਂ ਪਤਾ ਕੀਤਾ ਤਾਂ ਇਹਦੇ 'ਚ ਇਹ ਪਤਾ ਲੱਗਿਆ ਵੀ ਕੱਲ ਕਿਤੇ ਨੇ ਅੰਮ੍ਰਿਤਸਰ ਵੀ ਕਿਸੇ ਸ਼ਾਪ ਤੇ ਠੱਗੀ ਮਾਰੀ ਹੈ, ਉੱਥੋਂ ਵੀ ਇਹਦੀਆਂ ਵਾਇਰਲ ਵੀਡੀਓਜ਼ ਅਸੀਂ ਲੈ ਲਈਆਂ ਨੇ ਔਰ ਅਬੋਹਰ ਵੀ ਇੱਕ ਦੋ ਦੁਕਾਨਾਂ ਤੇ ਇਹ ਆਇਆ ਜਿੱਥੇ ਲੋਕਾਂ ਨੇ ਪੈਸੇ ਨਹੀਂ ਦਿੱਤੇ, ਉਹ ਵੀ ਰਿਕਾਰਡ ਖੰਗਾਲ ਰਹੇ ਆ ਔਰ ਜਲਦੀ ਇਹਨੂੰ ਟਰੇਸ ਕੀਤਾ ਜਾਊਗਾ, ਕਿਉਂਕਿ ਇਹਨੇ ਪੁਲਿਸ ਦੀ ਯੂਨੀਫਾਰਮ ਦੇ ਵਿੱਚ ਹੈ। ਜੇ ਅਸਲੀਅਤ ਦੇ ਵਿੱਚ ਪੁਲਿਸ ਮੁਲਾਜ਼ਮ ਹੋਇਆ ਤਾਂ ਇਹਦੇ ਖਿਲਾਫ ਸਖਤ ਡਿਸਪਲਿਨਰੀ ਐਕਸ਼ਨ ਲੈ ਕੇ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਊਗੀ ਔਰ ਜੇ ਪ੍ਰਾਈਵੇਟ ਬੰਦਾ ਹੋਇਆ ਔਰ ਇਹਨੇ ਯੂਨੀਫਾਰਮ ਯੂਜ਼ ਕੀਤੀ ਹੋਈ ਤਾਂ ਵੀ ਇਹਦੇ ਖਿਲਾਫ ਸਖਤ ਮੁਕੱਦਮਾ, ਇਹਨੂੰ ਟਰੇਸ ਕਰਕੇ ਇਹਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਤਾਂ ਕਿ ਪੁਲਿਸ ਦਾ ਅਕਸ ਕਿਤੇ ਵੀ ਖਰਾਬ ਨਾ ਹੋ ਸਕੇ।
ਦੁਕਾਨਦਾਰਾਂ ਨੂੰ ਕੀ ਅਪੀਲ ਕਰੋਗੇ ਸਰ, ਜਿਹੜੇ ਕਿ ਪਹਿਲਾਂ ਜਿਹੜੇ ਕਿ ਪੈਸੇ ਦੇ ਦਿੰਦੇ?
ਦੁਕਾਨਦਾਰਾਂ ਨੂੰ ਅਪੀਲ ਕਰਾਂਗੇ। ਹੁਣ ਅਪੀਲ ਦੇ ਵਿੱਚ ਇਹ ਵੀ ਦੁਕਾਨਦਾਰਾਂ ਨੇ ਤਾਂ ਪੁਲਿਸ ਦੀ ਮਦਦ ਕਰਨ ਦੀ ਕੋਸ਼ਿਸ਼ ਕੀਤੀ, ਉਹਨਾਂ ਨੇ ਤਾਂ ਵਧੀਆ ਰਵੱਈਆ ਦਿਖਾਇਆ, ਪਰ ਜੋ ਠੱਗ ਟਾਈਪ ਮਾੜੇ ਅਨਸਰ ਨੇ ਉਹਨਾਂ ਨੇ ਸਾਡੀ ਸਾਖ ਨੂੰ ਵੀ ਢਾਹ ਲਾਉਣ ਦੀ ਕੋਸ਼ਿਸ਼ ਕੀਤੀ ਹੈ। ਪੁਲਿਸ ਦੀ ਇਹਦੇ 'ਚ ਜ਼ਿਆਦਾ ਬਦਨਾਮੀ ਹੋਊਗੀ, ਇਸ ਕਰਕੇ ਇਹਨੂੰ ਅਸੀਂ ਪਹਿਲ ਦੇ ਆਧਾਰ ਤੇ ਜਲਦ ਤੋਂ ਜਲਦ ਟਰੇਸ ਕਰਕੇ ਸਾਹਮਣੇ ਲਿਆਵਾਂਗੇ।
Dainik Savera ਟੀਵੀ ਲਈ ਬੱਲੂਆਣਾ ਹਲਕਾ ਤੋਂ ਸੋਨੂੰ ਸ਼ਾਹਿਦ ਰਿਪੋਰਟ।